wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਲੇਰਕੋਟਲਾ ਦੇ ਅਮਰਗੜ੍ਹ ਪਹੁੰਚੇ ਸੀ, ਜਿੱਥੇ ਉਹਨਾਂ ਦੇ ਵੱਲੋਂ ਮੀਡੀਆ ਨੂੰ ਵੀ ਸੰਬੋਧਨ ਕੀਤਾ ਗਿਆ। ਜ਼ਿਲ੍ਹਾ ਮਲੇਰਕੋਟਲਾ ਦੇ ਅਮਰਗੜ੍ਹ ਵਿਖੇ ਛੇ ਕਰੋੜ ਛੱਤੀ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਤਹਿਸੀਲ ਕੰਪਲੈਕਸ ਦਾ ਰਸਮੀ ਤੌਰ ਤੇ ਉਦਘਾਟਨ ਕਰਕੇ ਲੋਕ ਸਮਰਪਿਤ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਅਮਰਗੜ੍ਹ ਸਬ ਡਿਵੀਜ਼ਨ ਦੇ ਨਿਵਾਸੀਆਂ ਨੂੰ ਹੁਣ ਮਲੇਰਕੋਟਲਾ ਵਿਖੇ ਜਾਣ ਦੀ ਲੋੜ ਨਹੀਂ ਪਵੇਗੀ। ਸਾਰੇ ਕੰਮ ਇੱਥੇ ਹੀ ਬਿਨਾਂ ਕਿਸੇ ਖੱਜਲ ਖੁਆਰੀ ਦੇ ਸਮੇਂ ਸਿਰ ਹੋਣਗੇ ਤੇ ਸਰਕਾਰ ਲੋਕਾਂ ਦੀ ਹੈ ਅਤੇ ਲੋਕ ਸਹੂਲਤਾਂ ਲਗਾਤਾਰ ਲੋਕਾਂ ਦੇ ਦੁਆਰ ਪਹੁੰਚਾ ਰਹੀ ਹੈ।
ਅੱਜ ਦੋ ਸਬ ਤਹਿਸੀਲਾਂ ਦਾ ਉਦਘਾਟਨ ਰੱਖਿਆ ਸੀ। ਇਸ ਤੋਂ ਪਹਿਲਾਂ ਮੈਂ ਅਹਿਮਦਗੜ੍ਹ ਜਾ ਕੇ ਆਇਆ, ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ। ਉਹਦੇ ਵਿੱਚ ਫਰਦ ਕੇਂਦਰ ਹੈ, ਉਹਦੇ ਵਿੱਚ ਪਟਵਾਰਖਾਨਾ ਵੀ ਹੈ, ਉਹਦੇ ਵਿੱਚ ਐਸਡੀਐਮ ਸਾਹਿਬ ਦਾ ਦਫ਼ਤਰ ਵੀ ਹੈ, ਐਸਡੀਐਮ ਸਾਹਿਬ ਦੀ ਕੋਰਟ ਵੀ ਹੈ, ਡੀਐਸਪੀ ਦਾ ਦਫ਼ਤਰ ਵੀ ਹੈ, ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ, ਪਾਣੀ ਦਾ ਪ੍ਰਬੰਧ ਹੈ, ਬਾਥਰੂਮਾਂ ਦਾ ਪ੍ਰਬੰਧ ਹੈ। ਬੜੀ ਸ਼ਾਨਦਾਰ ਬਿਲਡਿੰਗ ਹੈ ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ Punjab 'ਚ ਅਸੀਂ ਸੇਮ ਹੀ ਕੀਤਾ ਹੈ, ਇੱਕੋ ਜਿਹਾ। ਅਮਰਗੜ੍ਹ ਦੇ ਵਿੱਚ ਉਦਘਾਟਨ ਹੋਇਆ, ਉਹੀ ਸਹੂਲਤਾਂ ਇੱਥੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਲਾਲ ਜਿਹੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਲਾਲ ਜਿਹਾ ਰੰਗ ਐਂ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ। ਡਰਦੇ ਹਾਂ ਆਪਾਂ, ਡਰਦੇ ਹਾਂ ਔਰ ਉਸ ਰੰਗ ਤੋਂ। ਤੁਸੀਂ ਜਾ ਕੇ ਦੇਖ ਕੇ ਆਇਓ, ਲਾਲ ਰੰਗ ਦੀ ਤੁਹਾਨੂੰ ਕੋਈ ਇੱਟ ਨਹੀਂ ਮਿਲੂਗੀ। ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ। ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ, ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, ਦੋ ਤਿੰਨ ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ। ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀਗੇ। ਹੁਣ ਸਭ ਕੁਝ ਆਨਲਾਈਨ ਹੈ, ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ। ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ ਚੌਦਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਅੰਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ ਬਾਰ੍ਹਵਾਂ ਨੰਬਰ ਚੱਲ ਰਿਹਾ ਤਾਂ ਮਤਲਬ ਤੁਹਾਨੂੰ ਪਤਾ ਹੈ ਕਿ ਦੋ ਤੋਂ ਬਾਅਦ ਮੇਰਾ ਨੰਬਰ ਆ ਜਾਊਗਾ। ਨਹੀਂ ਤਾਂ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ। ਇਹ ਗੀਤਾਂ 'ਚ ਹੀ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਉਹਨਾਂ ਦੇ। ਸੋ ਅਸੀਂ Punjab ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ। ਕਚਹਿਰੀਆਂ ਨਾਲ ਬਹੁਤ ਵੱਡਾ ਸੰਬੰਧ ਪੈਂਦਾ ਹੈ। ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ, ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ। ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲੀਹ ਤੇ ਆ ਗਈ। ਹੁਣ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ, ਪਰ ਗੱਡੀ ਹੁਣ ਲੀਹ ਤੇ ਆ ਗਈ। ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮਨਾ ਨਾ ਕਰਿਓ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਜਾਂ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ, ਉਹ ਤੋਂ ਬਾਅਦ ਸਾਡੇ ਕੋਲ ਭੇਜ ਦਿਓ, ਬਾਕੀ ਕੰਮ ਸਾਡਾ ਹੈ, ਬਾਕੀ ਕੰਮ ਸਾਡਾ ਹੈ। ਕਿਉਂਕਿ ਇੰਨੀਆਂ ਇੰਨੀਆਂ ਉੱਚੀਆਂ ਤਨਖਾਹਾਂ ਨੇ, ਫੇਰ ਵੀ ਕਿਸੇ ਤੋਂ ਪੰਜ ਹਜ਼ਾਰ ਕਿਸੇ ਤੋਂ ਦਸ ਹਜ਼ਾਰ ਲੈਣਾ, ਚਲੋ ਪੰਜ ਦਸ ਹਜ਼ਾਰ ਰੁਪਇਆ ਲਿਆ ਦੂਗਾ ਬੰਦਾ, ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪਊਗਾ ਉਹ। ਇਹ ਚੀਜ਼ਾਂ ਬੰਦ ਕਰਨੀਆਂ ਨੇ।
ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪ੍ਰੈਸ ਨੂੰ ਸੰਬੋਧਨ ਕੀਤਾ ਗਿਆ, ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਮਹੱਤਵਪੂਰਨ ਮੁੱਦੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਗਿਆ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਲੈਂਡ ਪੂਲਿੰਗ ਦੇ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ। ਦੱਸਿਆ ਗਿਆ ਕਿ ਇਸ ਸਕੀਮ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ ਤੇ ਇਸ ਦੇ ਨਾਲ ਹੀ ਪ੍ਰਾਈਵੇਟ ਡਿਵੈਲਪਰਾਂ ਕਾਰਨ ਸੂਬੇ ਵਿੱਚ ਇੱਕ ਵੱਡਾ ਮਾਫੀਆ ਪੈਦਾ ਹੋ ਗਿਆ ਸੀ ਤੇ ਇਸ ਕਾਰਨ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਸੀ। ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪਿਛਲੇ ਤੀਹ ਤੋਂ ਪੈਂਤੀ ਸਾਲਾਂ ਤੋਂ Punjab ਦੇ ਵਿੱਚ ਪ੍ਰਾਈਵੇਟ ਡਿਵੈਲਪਰ ਕਲੋਨੀਆਂ ਬਣਾ ਰਹੇ ਸਨ ਤੇ ਉਹ ਖੁਦ ਹੀ ਵੇਚ ਰਹੇ ਸਨ ਤੇ ਜਿਸ ਕਾਰਨ ਸਭ ਕੁਝ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਚੱਲ ਰਿਹਾ ਸੀ ਤੇ ਇਸ ਕਾਰਨ Punjab ਦੇ ਵਿੱਚ ਇੱਕ ਵੱਡਾ ਮਾਫੀਆ ਪੈਦਾ ਹੋ ਗਿਆ ਸੀ, ਜੋ ਕਿਸਾਨਾਂ ਤੋਂ ਸਸਤੇ ਭਾਅ ਤੇ ਜ਼ਮੀਨ ਲੈ ਕੇ ਦੂਜੇ ਲੋਕਾਂ ਨੂੰ ਮਹਿੰਗੇ ਭਾਅ ਤੇ ਵੇਚਦਾ ਸੀ। ਇਹ ਪ੍ਰਕਿਰਿਆ ਪੂਰੀ ਤਰ੍ਹਾਂ ਗੈਰ ਕਾਨੂੰਨੀ ਸੀ ਤੇ ਇਸ ਦੇ ਮੱਦੇਨਜ਼ਰ ਹੀ ਹੋਰ ਵੀ ਵਧੇਰੇ ਜਾਣਕਾਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
ਬਹੁਤ ਲੰਬੇ ਅਰਸੇ ਤੋਂ, ਜੇ ਮੈਂ ਗੱਲ ਕਰਾਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ, ਲਗਾਤਾਰ ਸ਼ਹਿਰਾਂ ਦੇ ਅੰਦਰ, ਛੋਟੇ ਸ਼ਹਿਰਾਂ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇਗੇ, ਪ੍ਰਾਈਵੇਟ ਡਿਵੈਲਪਰ ਨੇ ਜਿਹੜੇ, ਉਹ ਆਪਣੀਆਂ ਆਪਣੀਆਂ ਕਲੋਨੀਆਂ ਬਣਾ ਕੇ ਲਗਾਤਾਰ ਵੇਚ ਰਹੇ ਨੇਗੇ। ਔਰ ਉਹਨਾਂ ਵਿੱਚੋਂ ਕਾਫੀ ਸਾਰੇ ਡਿਵੈਲਪਰ ਜਿਹੜੇ ਨੇਗੇ, ਬੜੇ ਅੱਛੇ ਢੰਗ ਦੇ ਨਾਲ ਸਰਕਾਰ ਦੇ ਸਾਰੇ ਐਕਟਾਂ ਦੇ ਅਧੀਨ, ਪਾਪੜਾ ਦੇ ਅਧੀਨ, ਦੂਸਰਿਆਂ ਦੇ ਅਧੀਨ ਇਨਫੋਰਮੇਸ਼ਨ ਜਿਹੜੀ ਆਪਣੀਆਂ ਪਰਮਿਸ਼ਨਾਂ ਲੈ ਕੇ ਕੰਮ ਕਰ ਰਹੇ ਸੀ। ਪਰ ਲੇਕਿਨ ਉਹਦੇ ਨਾਲ ਦੀ ਨਾਲ ਇੱਕ ਬਹੁਤ ਵੱਡਾ ਮਾਫੀਆ Punjab ਦੇ ਅੰਦਰ, ਜਿਹੜਾ ਕਿ akali dal ਦੇ ਸਮੇਂ, ਭਾਰਤੀ ਜਨਤਾ ਪਾਰਟੀ ਦੇ ਸਮੇਂ, ਕਾਂਗਰਸ ਪਾਰਟੀ ਦੇ ਸਮੇਂ Punjab 'ਚ ਪੈਦਾ ਹੋਇਆ, ਇੱਕ ਉਹ ਲੈਂਡ ਮਾਫੀਆ ਜਿਹੜਾ Punjab ਦੇ ਕਿਸਾਨਾਂ ਤੋਂ ਸਸਤੇ ਭਾਅ ਦੇ ਉੱਤੇ ਜ਼ਮੀਨਾਂ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ ਚਾਰ ਕਿੱਲੇ ਇਸ ਕਿਸਾਨ ਤੋਂ, ਚਾਰ ਕਿੱਲੇ ਇਸ ਕਿਸਾਨ ਤੋਂ, ਚਾਰ ਕਿੱਲੇ ਉਸ ਤੋਂ, ਚਾਰ ਉਸ ਤੋਂ, ਔਰ ਦਸਾਂ ਕਿਸਾਨਾਂ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਬਾਅਦ ਦੇ ਵਿੱਚ ਇਕੱਠੇ ਹੋ ਕੇ ਇੱਕ ਗੈਰ ਕਾਨੂੰਨੀ ਕਲੋਨੀ ਦਾ ਰੂਪ ਦੇ ਕੇ ਉਹਨੂੰ ਲੋਕਾਂ ਨੂੰ ਵੇਚ ਦਿੰਦੇ ਸੀ। ਔਰ ਨਾ ਉਸ ਕਲੋਨੀ ਦੇ ਅੰਦਰ ਸੀਵਰੇਜ ਹੁੰਦਾ ਸੀ, ਨਾ ਕੋਈ ਢੰਗ ਦੀ ਸੜਕ ਹੁੰਦੀ ਸੀ, ਨਾ ਕੋਈ ਉਹਦੇ ਅੰਦਰ ਇਲੈਕਟ੍ਰਿਸਿਟੀ ਦਾ ਪ੍ਰੋਵੀਜ਼ਨ ਹੁੰਦਾ ਸੀ, ਨਾ ਕੋਈ ਸੀਵਰੇਜ ਦਾ ਪ੍ਰੋਵੀਜ਼ਨ ਹੁੰਦਾ ਸੀਗਾ। ਔਰ ਲਗਾਤਾਰ ਕਈ ਵਾਰ ਕਈ ਵਾਰ ਜਿਹੜਾ ਹੈਗਾ ਬਹੁਤ ਸਾਰੀਆਂ ਪਰਮਿਸ਼ਨਾਂ ਦੇਣ ਦੇ ਲੋਕ ਲੈਣ ਦੇ ਲਈ ਲੋਕਾਂ ਨੂੰ ਸੰਘਰਸ਼ ਕਰਨਾ ਪਿਆ। ਬਹੁਤ ਜਗ੍ਹਾ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਕਿ ਪ੍ਰੋਟੈਸਟ ਹੋਇਆ ਕਿ ਸਾਡੀ ਕਲੋਨੀ ਦੇ ਅੰਦਰ ਸੀਵਰੇਜ ਪਾਓ, ਪਰ ਲੇਕਿਨ ਉਹ ਕਲੋਨੀ ਕੱਟੀ ਕਿਹਨੇ ਸੀ? ਉਹ ਕਲੋਨੀ ਜਿਹੜੀ ਆ ਕਿਸੇ ਗੈਰ ਕਾਨੂੰਨੀ ਡਿਵੈਲਪਰ ਨੇ ਕੱਟੀ ਸੀ, ਉਸ ਲੈਂਡ ਮਾਫੀਆ ਨੇ ਕੱਟੀ ਸੀ, ਜਿਹੜਾ ਮੈਂ ਸਮਝਦਾ ਉਸ ਸਮੇਂ ਦੀਆਂ ਸਰਕਾਰਾਂ ਦੇ ਮੰਤਰੀਆਂ ਦੇ ਨਾਲ ਰਲ ਕੇ, ਉਸ ਸਮੇਂ ਦੇ ਸਰਕਾਰਾਂ ਦੇ ਲੋਕਾਂ ਦੇ ਨਾਲ ਰਲ ਕੇ ਗੈਰ ਕਾਨੂੰਨੀ ਧੰਦਾ ਕਰਦੇ ਸੀਗੇ। ਔਰ ਜੇ ਮੇਰੇ ਕੋਲ ਜਿੰਨਾ ਕੁ ਅੰਕੜਾ ਗਾ, ਪਿਛਲੇ ਦਸ ਸਾਲਾਂ ਦੇ ਅੰਦਰ ਪਿਛਲੇ ਦਸ ਸਾਲਾਂ ਦੇ ਅੰਦਰ ਲਗਭਗ ਤੀਹ ਹਜ਼ਾਰ ਏਕੜ, ਦਸ ਸਾਲਾਂ ਦੇ ਅੰਦਰ ਤੀਹ ਹਜ਼ਾਰ ਏਕੜ ਜ਼ਮੀਨ ਜਿਹੜੀ ਕਿ Punjab ਦੇ ਕਿਸਾਨ ਦੇ ਉੱਤੋਂ ਲੈ ਕੇ ਉਹਦੇ ਉੱਪਰ ਛੋਟੀਆਂ-ਛੋਟੀਆਂ ਕਲੋਨੀਆਂ ਕੱਟ ਕੇ, ਜਿਹਦੇ ਅੰਦਰ ਨਾ ਸੀਵਰੇਜ ਦਾ ਪ੍ਰਬੰਧ, ਨਾ ਸੜਕ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਨਾ ਕਿਸੇ ਪਾਰਕ ਦਾ ਪ੍ਰਬੰਧ, ਨਾ ਹੀ ਕਿਸੇ ਧਾਰਮਿਕ ਸਥਾਨ ਲਈ ਜਗ੍ਹਾ ਛੱਡੀ ਗਈ, ਨਾ ਹੀ ਜਿਹੜਾ ਹੈਗਾ ਪ੍ਰੋਪਰ ਕੋਈ ਜਿਹੜੀ ਦੀ ਇਲੈਕਟ੍ਰਿਸਿਟੀ ਦੀ ਵਿਵਸਥਾ ਕੀਤੀ ਗਈ, ਬਲਕਿ ਬੇਸਿਕ ਜਿਹੜੀਆਂ ਵਿਵਸਥਾਵਾਂ ਹੁੰਦੀਆਂ ਨੇਗੀਆਂ, ਬੇਸਿਕ ਐਮਿਨਿਟੀਜ਼ ਹੁੰਦੀਆਂ ਨੇਗੀਆਂ, ਉਹਨਾਂ ਸਾਰੀਆਂ ਤੋਂ ਬਿਨਾਂ Punjab ਦੇ ਅੰਦਰ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹ ਪਿਛਲੇ ਦਸ ਸਾਲ ਤੋਂ ਕੰਮ ਕਰ ਰਿਹਾ ਸੀ।
ਤੇ ਉਧਰ ਸ਼੍ਰੋਮਣੀ akali dal ਨੂੰ ਵੱਡਾ ਝਟਕਾ ਲੱਗਿਆ ਹੈ। ਅਕਾਲੀ ਲੀਡਰ ਦੇ ਵੱਲੋਂ ਪਾਰਟੀ ਨੂੰ ਛੱਡ ਦਿੱਤਾ ਗਿਆ। ਸ਼੍ਰੋਮਣੀ akali dal ਨੂੰ ਇੱਕ ਹੋਰ ਝਟਕਾ ਲੱਗ ਗਿਆ ਹੈ। ਦੱਸ ਦਈਏ ਕਿ ਪਾਰਟੀ ਦੇ ਸੀਨੀਅਰ ਆਗੂ ਰਣਜੀਤ ਸਿੰਘ ਗਿੱਲ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਅਤੇ ਅਹੁਦਿਆਂ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦੇ ਵੱਲੋਂ ਇਹ ਅਸਤੀਫਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਭੇਜ ਦਿੱਤਾ ਹੈ। ਉਹਨਾਂ ਆਪਣੇ ਅਸਤੀਫੇ ਵਿੱਚ ਲਿਖਿਆ ਕਿ ਮੈਂ ਸ਼੍ਰੋਮਣੀ akali dal ਦੀ ਮੁੱਢਲੀ ਮੈਂਬਰਸ਼ਿਪ, ਸਾਰੇ ਅਹੁਦਿਆਂ ਅਤੇ ਜ਼ਿੰਮੇਵਾਰੀਆਂ ਤੋਂ ਅਸਤੀਫਾ ਦੇ ਰਿਹਾ। ਜ਼ਿਕਰਯੋਗ ਹੈ ਕਿ ਰਣਜੀਤ ਸਿੰਘ ਗਿੱਲ akali dal ਦੀ ਟਿਕਟ ਤੇ ਖਰੜ ਤੋਂ ਵਿਧਾਨ ਸਭਾ ਚੋਣ ਲੜ ਚੁੱਕੇ ਹਨ। ਤਾਂ ਬਿਲਕੁਲ ਸ਼੍ਰੋਮਣੀ akali dal ਨੂੰ ਇੱਕ ਵੱਡਾ ਝਟਕਾ ਲੱਗਿਆ ਤੇ ਪਾਰਟੀ ਦੇ ਸੀਨੀਅਰ ਆਗੂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਿਹੜਾ ਕਿ ਅਸਤੀਫਾ ਦੇ ਚੁੱਕੇ ਨੇ। ਉਹਨਾਂ ਆਪਣੇ ਅਸਤੀਫੇ ਵਿੱਚ ਲਿਖਿਆ ਕਿ ਮੈਂ ਸ਼੍ਰੋਮਣੀ akali dal ਦੀ ਮੁੱਢਲੀ ਮੈਂਬਰਸ਼ਿਪ, ਸਾਰੇ ਅਹੁਦਿਆਂ ਅਤੇ ਜ਼ਿੰਮੇਵਾਰੀਆਂ ਤੋਂ ਜਿਹੜਾ ਕਿ ਅਸਤੀਫਾ ਦੇ ਰਿਹਾ ਵਾਂ। ਤੇ ਰੁਖ ਕਰਦੇ ਅਗਲੀ ਖਬਰ ਦੇ ਵੱਲ। ਸ਼੍ਰੀ ਦਰਬਾਰ ਸਾਹਿਬ ਨੂੰ ਛੇਵੀਂ ਧਮਕੀ ਭਰੀ ਈਮੇਲ ਮਿਲੀ ਹੈ ਤੇ ਇਹ ਸਿਲਸਿਲਾ ਲਗਾਤਾਰ ਜਿਹੜਾ ਕਿ ਜਾਰੀ ਹੈ, ਪਰ ਦੱਸ ਦਿੰਦੇ ਹਾਂ ਕਿ ਇਸ ਦੇ ਮੱਦੇਨਜ਼ਰ ਹੀ ਸੁਰੱਖਿਆ ਦੇ ਪੂਰੇ ਪ੍ਰਬੰਧ ਵੀ ਜਿਹੜੇ ਕਿ ਉੱਥੇ ਕੀਤੇ ਜਾ ਚੁੱਕੇ ਨੇ। ਇੱਕ ਪਾਸੇ ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਆਰਡੀਐਕਸ ਨਾਲ ਬੰਬ ਧਮਾਕੇ ਕਾਰਨ ਬੰਬ ਧਮਾਕੇ ਕਰਨ ਸੰਬੰਧੀ ਧਮਕੀ ਭਰੀਆਂ ਈਮੇਲ ਭੇਜਣ ਵਾਲੇ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਐਲਾਨ ਕੀਤਾ ਗਿਆ ਤੇ ਉੱਥੇ ਹੀ ਦੂਜੇ ਪਾਸੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀਆਂ ਈਮੇਲਾਂ ਦਾ ਸਿਲਸਿਲਾ ਅਜੇ ਵੀ ਜਾਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁੜ ਤੋਂ ਛੇਵੀਂ ਧਮਕੀ ਭਰੀ ਈਮੇਲ ਮਿਲੀ ਹੈ ਤੇ ਜਿਸ ਦੇ ਨਾਲ ਸਾਰੇ ਸੂਬੇ ਵਿੱਚ ਚਿੰਤਾ ਦੀ ਲਹਿਰ ਫੈਲ ਗਈ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਪੁਸ਼ਟੀ ਕੀਤੀ ਕਿ ਛੇਵੀਂ ਈਮੇਲ ਮਿਲੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਸਾਜ਼ਿਸ਼ ਕਿਸੇ ਇੱਕ ਵਿਅਕਤੀ ਦੀ ਨਹੀਂ, ਸਗੋਂ ਕਿਸੇ ਵੱਡੇ ਜਥੇ ਜਾਂ ਗਰੁੱਪ ਦੀ ਲੱਗਦੀ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਦੋਸ਼ੀਆਂ ਦੀ ਪਛਾਣ ਅਤੇ ਗ੍ਰਿਫਤਾਰੀ ਵਿੱਚ ਤੇਜ਼ੀ ਨਾ ਆਈ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਰਾਬਤਾ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪੁਲਿਸ ਨੇ ਫਰੀਦਾਬਾਦ ਤੋਂ ਇੱਕ ਸਾਫਟਵੇਅਰ ਇੰਜੀਨੀਅਰ ਸ਼ੁਭਮ ਦੂਬੇ ਨੂੰ ਹਿਰਾਸਤ 'ਚ ਲੈਣ ਦਾ ਦਾਅਵਾ ਕੀਤਾ ਹੈ। ਜ਼ਿਕਰਯੋਗ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਧਮਾਕੇ ਸੰਬੰਧੀ ਚੌਦਾਂ ਤੋਂ ਸੋਲਾਂ ਜੁਲਾਈ ਦੇ ਦੌਰਾਨ ਪੰਜ ਧਮਕੀ ਭਰੀਆਂ ਈਮੇਲ ਪ੍ਰਾਪਤ ਹੋਈਆਂ ਸਨ ਤੇ ਇੱਕ ਦਿਨ ਦੇ ਵਕਫੇ ਬਾਅਦ ਮੁੜ ਇੱਕ ਅਜਿਹੀ ਈਮੇਲ ਪ੍ਰਾਪਤ ਹੋਈ ਹੈ। Punjab ਦੇ ਮੌਸਮ ਨੂੰ ਲੈ ਕੇ ਵੀ ਵੱਡੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਆਉਣ ਵਾਲੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਬਾਈ ਤਰੀਕ ਤੱਕ ਜਿਹੜਾ ਕਿ ਨਵਾਂ ਅਪਡੇਟ ਜਾਰੀ ਕਰ ਦਿੱਤਾ ਹੈ।
Punjab ਦੇ ਮੌਸਮ ਦੀ ਵੱਡੀ ਅਪਡੇਟ ਸਾਹਮਣੇ ਆਈ ਹੈ। ਤਾਜ਼ਾ ਜਾਣਕਾਰੀ ਦੇ ਮੁਤਾਬਕ ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਕਈ ਕਈ ਭਵਿੱਖਬਾਣੀ ਮੁਤਾਬਕ ਕੀਤੀ ਗਈ ਭਵਿੱਖਬਾਣੀ ਦੇ ਮੁਤਾਬਕ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਬਾਈ ਜੁਲਾਈ ਤੱਕ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੀ ਭਵਿੱਖਬਾਣੀ ਦੇ ਮੁਤਾਬਕ ਉੱਨੀ ਅਤੇ ਵੀਹ ਜੁਲਾਈ ਨੂੰ ਲੈ ਕੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਵੇਗੀ ਤੇ ਉੱਥੇ ਹੀ ਮੌਸਮ ਵਿਭਾਗ ਵੱਲੋਂ ਇੱਕੀ ਅਤੇ ਬਾਈ ਜੁਲਾਈ ਨੂੰ ਪੂਰੇ Punjab ਦੇ ਵਿੱਚ ਭਾਰੀ ਬਾਰਿਸ਼ ਹੋਵੇਗੀ। ਮੌਸਮ ਵਿਭਾਗ ਵੱਲੋਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਇਸ ਦੇ ਨਾਲ ਹੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮੋਗਾ, ਬਠਿੰਡਾ ਤੇ ਹੋਰ ਵੀ ਕਈ ਥਾਵਾਂ ਤੇ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤੇ ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਸਲਾਹ ਵੀ ਦਿੱਤੀ ਗਈ ਹੈ। ਤੇ ਦਿੱਲੀ ਦਰਬਾਰ ਸਾਹਿਬ ਨੂੰ ਧਮਕੀਆਂ ਭਰੀਆਂ ਈਮੇਲਾਂ ਮਿਲਣ ਤੋਂ ਬਾਅਦ ਐਮਪੀ ਗੁਰਜੀਤ ਔਜਲਾ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀਆਂ ਮਿਲੀਆਂ ਧਮਕੀਆਂ ਤੋਂ ਬਾਅਦ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਨਤਮਸਤਕ ਹੋ ਕੇ ਅਰਦਾਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਧਮਕੀਆਂ ਦੀ ਸਖਤ ਨਿੰਦਾ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਨਾਲ ਵੀ ਮੁਲਾਕਾਤ ਉਹ ਕਰਨਗੇ ਤੇ ਸੁਰੱਖਿਆ ਦੇ ਮਸਲੇ ਉੱਤੇ ਗੰਭੀਰਤਾ ਨਾਲ ਜਿਹੜੀ ਕਿ ਗੱਲ ਕੀਤੀ ਜਾਵੇਗੀ। ਤਾਂ ਗੁਰਜੀਤ ਔਜਲਾ ਨੇ ਕਿਹਾ ਕਿ ਹਰਿਮੰਦਰ ਸਾਹਿਬ ਮਨੁੱਖਤਾ ਦਾ ਕੇਂਦਰ ਹੈ, ਜਿੱਥੇ ਧਰਮ, ਜਾਤ ਜਾਂ ਵੰਨ ਵੰਡ ਤੋਂ ਉੱਪਰ ਉੱਠ ਕੇ ਹਰ ਵਰਗ ਦੇ ਲੋਕ ਆ ਕੇ ਮੱਥਾ ਟੇਕਦੇ ਹਨ ਤੇ ਉਹਨਾਂ ਆਖਿਆ ਕਿ ਇਹ ਥਾਂ ਇੱਕੋ ਪਰਮਾਤਮਾ ਦੀ ਹੋਣ ਦਾ ਅਹਿਸਾਸ ਕਰਾਉਂਦੀ ਹੈ ਅਤੇ ਇੱਥੇ ਮਿਲਣ ਵਾਲੀ ਆਤਮਿਕ ਸ਼ਾਂਤੀ ਕਿਸੇ ਹੋਰ ਥਾਂ ਨਹੀਂ ਮਿਲਦੀ। ਉਹਨਾਂ ਆਤੰਕੀ ਧਮਕੀਆਂ ਦੇ ਪਿੱਛੇ ਲੁਕੇ ਤੱਤਾਂ ਨੂੰ ਮਨੁੱਖਤਾ ਵਿਰੋਧੀ ਕਰਾਰ ਦਿੰਦਿਆਂ ਕਿਹਾ ਕਿ ਜਿਹੜੇ ਲੋਕ ਮਨੁੱਖਤਾ ਨੂੰ ਧਮਕਾਉਂਦੇ ਹਨ, ਉਹ ਕਿਸੇ ਵੀ ਧਰਮ ਜਾਂ ਸੰਸਕਾਰ ਨਾਲ ਨਹੀਂ ਜੁੜੇ ਹੁੰਦੇ। ਤਾਂ ਔਜਲਾ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਐਸੇ ਅਨਸਰਾਂ ਦੇ ਖਿਲਾਫ ਸਖਤ ਕਦਮ ਚੁੱਕੇ ਜਾਣ ਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਸੱਚਖੰਡ ਦਰਬਾਰ ਸਾਹਿਬ ਵਰਗੇ ਪਵਿੱਤਰ ਥਾਵਾਂ ਦੇ ਲਈ ਪਰਮਾਨੈਂਟ ਸੁਰੱਖਿਆ ਸੈੱਲ ਬਣਾਇਆ ਜਾਵੇ। ਤੇ ਹੋਰ ਵੀ ਉਹਨਾਂ ਦੇ ਵੱਲੋਂ ਕਈ ਗੱਲਾਂ ਆਖੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ।
ਦੇਖੋ, ਬਹੁਤ ਮੰਦਭਾਗੀ ਗੱਲ ਹੈ। ਇਹ ਪਵਿੱਤਰ ਸਥਾਨ ਜਿੱਥੇ ਅ, ਗੁਰੂ ਸਾਹਿਬਾਨ ਦੀ ਬਾਣੀ ਦਾ ਅ, ਪ੍ਰਵਾਹ ਚੱਲਦਾ ਹੈ ਔਰ ਲੋਕ ਆ ਕੇ ਉਹਦਾ ਆਨੰਦ ਲੈਂਦੇ ਨੇ, ਸ਼ਾਂਤੀ ਲੈਂਦੇ ਨੇ ਔਰ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦਾ ਸਤਿਕਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਸੂਫੀ ਸੰਤਾਂ ਦੀਆਂ ਬਾਣੀਆਂ ਉਹਦੇ 'ਚ ਦਰਜ ਨੇ ਔਰ ਉਹਦਾ ਪ੍ਰਵਾਹ ਹੁੰਦਾ ਆ ਔਰ ਦੂਰੋਂ ਦੂਰੋਂ ਲੋਕ ਬਗੈਰ ਜਾਤ ਧਰਮ ਤੋਂ ਇੱਥੇ ਲੋਕ ਮੱਥਾ ਟੇਕਣ ਆਉਂਦੇ ਨੇ ਔਰ ਇਹਨੂੰ ਇਹੋ ਜਿਹੀਆਂ ਧਮਕੀਆਂ ਦੇਣੀਆਂ, ਮੇਰਾ ਮਤਲਬ ਅੱਤਵਾਦੀ ਲੋਕ ਹੁੰਦੇ ਨੇ, ਅੱਤਵਾਦੀ ਸੋਚ ਦੇ ਮਾਲਕ ਨੇ ਔਰ ਜਿਹੜਾ ਅੱਤਵਾਦੀ ਹੁੰਦਾ ਉਹ ਨਾ ਤੇ ਮਨੁੱਖ ਹੁੰਦਾ, ਨਾ ਮਨੁੱਖਤਾ ਦਾ ਉਹਨੂੰ ਕੋਈ ਦਰਦ ਹੁੰਦਾ ਹੈ। ਚੀਜ਼ਾਂ ਬੜੀਆਂ ਸਾਫ਼ ਨੇ। ਸੋ ਅਜਿਹੇ ਲੋਕ ਆਤੰਕ ਫੈਲਾਉਣ ਦੇ ਇਰਾਦੇ ਨਾਲ ਇਹ ਕੰਮ ਕਰਦੇ ਨੇ, ਪਰ ਫਿਰ ਵੀ ਸਾਨੂੰ ਅਲਰਟ ਰਹਿਣਾ ਪੈਂਦਾ ਹੈ ਕਿਉਂਕਿ ਮਈ ਦੇ ਵਿੱਚ ਤੁਹਾਨੂੰ ਪਤਾ ਦੋ ਵਾਰੀ ਧਮਾਕੇ ਬਾਹਰ ਹੋਏ ਸੀ ਗੁਰੂ ਘਰ ਦੇ ਔਰ ਅਸੀਂ ਉਹਨੂੰ ਫਿਕਰਮੰਦ ਉਹਨੂੰ ਚੀਜ਼ ਨੂੰ ਲੈ ਕੇ ਉਸੇ ਕਰਕੇ ਚਿੱਠੀ ਲਿਖੀ ਹੈ ਵੀ ਸਰਕਾਰ ਪੁਖਤਾ ਸੁਰੱਖਿਆ ਪ੍ਰਬੰਧ ਕਰੇ, ਪਰਮਾਨੈਂਟ ਸਿਕਿਉਰਿਟੀ ਸੋਲੂਸ਼ਨ। ਕੁਝ ਲੋਕਾਂ ਨੂੰ ਭੁਲੇਖਾ ਕਿ ਸ਼ਾਇਦ ਫੋਰਸਾਂ ਮੰਗੀਆਂ ਨੇ, ਫੋਰਸਾਂ ਸਾਡੇ ਕੋਲ ਹੈਗੀਆਂ ਨੇ, ਲੋੜ ਪੈਣਗੀ ਉਹ ਵੀ ਚਲੋ ਬਾਅਦ ਦੀ ਗੱਲ ਹੈ, ਪਰ ਫਿਲਹਾਲ ਸਿਕਿਉਰਿਟੀ ਸੋਲੂਸ਼ਨ ਚਾਹੀਦਾ ਕਿ ਜਿੱਦਾਂ ਚਾਰ ਚੁਫੇਰਾ ਖੁੱਲ੍ਹਾ ਆ, ਜਿਹੜਾ ਮਰਜ਼ੀ ਆਵੇ ਜਾਵੇ, ਉਹ ਬਿਲਕੁਲ ਠੀਕ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਸਾਨੂੰ ਜੇ ਕੁਦਰਤ ਨੇ ਜੇ ਕਿ ਇਸ ਕਾਇਨਾਤ ਦੇ ਵਿੱਚ ਮਾੜੇ ਲੋਕ ਪੈਦਾ ਕੀਤੇ ਨੇ ਤਾਂ ਉਹਨਾਂ ਨੂੰ ਡੱਕਣ ਵਾਲੇ ਵੀ ਪੈਦਾ ਕੀਤੇ ਨੇ। ਅੱਜ ਦੇ ਯੁੱਗ ਦੇ ਵਿੱਚ ਔਜ਼ਾਰ ਦਾ ਮੁਕਾਬਲਾ ਔਜ਼ਾਰ ਨਾਲ ਕੀਤਾ ਜਾਂਦਾ, ਇਹ ਵੀ ਕੁਦਰਤ ਨੇ ਸਾਨੂੰ ਦਿੱਤਾ ਹੈ, ਇਹਨਾਂ ਦੀ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ। ਸੋ ਉਹਨਾਂ ਚੀਜ਼ਾਂ ਨੂੰ ਵਰਤਣਾ ਚਾਹੀਦਾ। ਸੋ ਇਸ ਕਰਕੇ ਚਿੱਠੀ ਲਿਖ ਕੇ ਮੈਂ ਸਰਕਾਰ ਤੋਂ ਕਿਹਾ ਸੀ ਕਿ ਜਿਹੜੇ ਸਰਵੇਲੀਅੰਸ ਇਹੋ ਜਿਹਾ ਲਾਓ, ਬੰਬ, ਆਰਡੀਐਕਸ, ਕੋਈ ਕੈਮੀਕਲ ਅੰਦਰ ਲੈ ਕੇ ਜਾਂਦਾ ਤਾਂ ਉਹਦਾ ਪਤਾ ਲੱਗ ਜੇ ਬੰਦੇ ਦਾ ਵੀ ਗਲਤ ਬੰਦਾ ਅੰਦਰ ਨਾ ਜਾਵੇ, ਉਹਦੀ ਸਕੈਨਿੰਗ ਹੋ ਜੇ, ਉਹਦਾ ਬਾਡੀ ਸਕੈਨ ਦਾ ਹੋ ਜੇ ਔਰ ਉੱਚ ਦਰਜੇ ਦੇ ਹੋਣ ਔਰ ਇੱਕ ਸੈੱਲ ਕਾਮਨ ਬਣਿਆ ਹੋਵੇ ਜਿਹਦੇ 'ਚ ਹਰ ਵੇਲੇ ਸੈਂਟਰ ਦੀ, ਸਟੇਟ ਦੀ ਫੋਰਸਸ ਔਰ ਇੰਟੈਲੀਜੈਂਸ ਜਿਹੜੀ ਆਪਸ 'ਚ ਗੱਲਬਾਤ ਕਰਨ, ਉਹ ਸਾਰੀਆਂ ਚੀਜ਼ਾਂ ਇਹਦੇ 'ਚ ਚਾਹੀਦੀਆਂ ਨੇ। ਔਰ ਉਸ ਤੋਂ ਇਲਾਵਾ ਜਿਹੜਾ ਇੱਕ ਇੱਕ ਕੁਇਕ ਐਕਸ਼ਨ ਜਿਹੜਾ ਵਾ ਉਹ ਸਿਸਟਮ ਜਿਹੜਾ ਇੱਥੇ ਹੋਣਾ ਚਾਹੀਦਾ ਤਾਂ ਕਿ ਸਾਨੂੰ ਬਾਹਰੋਂ ਨਾ ਕੋਈ ਲੈਣ ਲਈ ਭੱਜਣਾ ਪਵੇ, ਕੁਛ ਕਰਨਾ ਪਵੇ। ਜੇ ਕੋਈ ਘਟਨਾ ਵਾਪਰਦੀ ਜਾਂ ਕੋਈ ਚੀਜ਼ ਦਾ ਪਤਾ ਲੱਗਦਾ, ਕਈ ਵਾਰੀ ਅਸੀਂ ਦੇਰ ਹੀ ਹੋ ਜਾਂਦੀ ਹੈ। ਸਾਨੂੰ ਇਸ ਜਗ੍ਹਾ ਦੀ ਪਵਿੱਤਰਤਾ ਨੂੰ ਤੇ ਇਸ ਜਗ੍ਹਾ ਦੀ ਮਹੱਤਤਾ ਨੂੰ ਵੇਖ ਕੇ ਚੀਜ਼ਾਂ ਕਰਨੀਆਂ ਚਾਹੀਦੀਆਂ। ਸੋ ਅਸੀਂ ਤੇ ਜਿਹੜੀ ਭਾਰਤ ਪਾਕਿਸਤਾਨ ਜੰਗ ਲੱਗੀ ਸੀ, ਮੈਂ ਉਸ ਤੋਂ ਬਾਅਦ, ਕਿਉਂਕਿ ਉਹਨਾਂ ਨੇ ਅੰਮ੍ਰਿਤਸਰ ਨੂੰ ਬਹੁਤ ਅਟੈਕ ਕੀਤਾ ਸੀ ਪਾਕਿਸਤਾਨ ਨੇ, ਅਸੀਂ ਕਿਹਾ ਨੋ ਵਾਰ ਜ਼ੋਨ ਡਿਕਲੇਅਰ ਕਰੋ ਇਸ ਜਗ੍ਹਾ ਨੂੰ ਵੈਟੀਕਨ ਸਿਟੀ ਦੀ ਤਰ੍ਹਾਂ। ਉਹ ਮੰਗ ਮੇਰੀ ਅੱਜ ਵੀ ਜਾਰੀ, ਹੁਣ ਪਾਰਲੀਮੈਂਟ ਦੇ ਵਿੱਚ ਵੀ ਰੱਖਾਂਗੇ।
ਔਜਲਾ ਸਾਹਿਬ, ਅ, ਜਿਹੜੀ ਧਮਕੀ ਆਈ ਸੀਗੀ ਉਹ ਸੀਸੀ ਤੁਹਾਨੂੰ ਵੀ ਗਈ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਗਈ।
ਹਾਂਜੀ, ਉਹ ਸਾਨੂੰ ਵੀ ਆਈਆਂ ਨੇ, ਮੁੱਖ ਮੰਤਰੀ ਸਾਹਿਬ ਨੂੰ ਵੀ ਆਈਆਂ ਨੇ, ਪਰ ਚਲੋ ਅਸੀਂ ਤੇ ਬਹੁਤ ਛੋਟੇ ਤਿਣਕਾ ਆ, ਸਾਡਾ ਕੋਈ ਨੁਕਸਾਨ ਹੋ ਜੇ ਕੋਈ ਵੱਡੀ ਮਹੱਤਤਾ ਨਹੀਂ ਰੱਖਦੀ, ਪਰ ਇਹ ਗੁਰੂ ਘਰ ਦੇ ਵਿੱਚ ਕੋਈ ਬੰਦਾ ਇਹੋ ਜਿਹੀ ਹਰਕਤ ਕਰ ਜੇ, ਇਹ ਸਾਡੇ ਵਾਸਤੇ ਨਮੋਸ਼ੀ ਦੀ ਗੱਲ ਹੈ। ਸੋ ਅਸੀਂ ਇਸ ਗੁਰੂ ਘਰ ਲਈ ਕੋਈ ਵੀ ਤਾਕਤ ਜਿਹੜੀ ਇਹਦੇ ਨਾਲ ਲੜਨਾ ਚਾਹੂਗੀ, ਉਹਦੇ ਨਾਲ ਦਸ ਗੁਣਾ ਵੱਧ ਤਾਕਤ ਨਾਲ ਉਹਦੀ ਲੜਾਈ ਲੜਾਂਗੇ, ਇਹ ਤਾਕਤ ਸਮਝ ਲੈਣਾ।
ਤੇ ਉਧਰ ਡੋਨਾਲਡ ਟਰੰਪ ਦੇ ਵੱਲੋਂ ਵੀ ਇੱਕ ਵੱਡਾ ਫੈਸਲਾ ਲਿਆ ਗਿਆ। ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੋਲੇ ਨਾਲ ਚੱਲਣ ਵਾਲੇ ਪਾਵਰ ਪਲਾਂਟਾਂ, ਰਸਾਇਣਿਕ ਨਿਰਮਾਤਾਵਾਂ ਅਤੇ ਹੋਰ ਪ੍ਰਦੂਸ਼ਣ ਫੈਲਾਉਣ ਵਾਲੇ ਉਦਯੋਗਾਂ ਨੂੰ ਦੋ ਸਾਲਾਂ ਦੀ ਰੈਗੂਲੇਟਰੀ ਛੋਟ ਦੇਣ ਦਾ ਫੈਸਲਾ ਕੀਤਾ ਹੈ। ਟਰੰਪ ਪਿਛਲੇ ਬਾਈਡਨ ਪ੍ਰਸ਼ਾਸਨ ਦੁਆਰਾ ਲਗਾਏ ਗਏ ਨਿਯਮਾਂ ਨੂੰ ਉਲਟਾਉਣਾ ਚਾਹੁੰਦੇ ਹਨ ਤੇ ਜਿਨ੍ਹਾਂ ਨੂੰ ਉਹ ਬਹੁਤ ਜ਼ਿਆਦਾ ਬੋਝ ਸਮਝਦੇ ਹਨ। ਟਰੰਪ ਨੇ ਕਈ ਉਦਯੋਗਾਂ ਨੂੰ ਰਾਸ਼ਟਰੀ ਸੁਰੱਖਿਆ ਦੇ ਲਈ ਜ਼ਰੂਰੀ ਦੱਸਿਆ ਤੇ ਵੀਰਵਾਰ ਦੇਰ ਰਾਤ ਛੋਟ ਦੇ ਆਦੇਸ਼ ਜਾਰੀ ਕੀਤੇ ਨੇ। ਇਹ ਆਦੇਸ਼ ਕੋਲੇ ਦੇ ਨਾਲ ਚੱਲਣ ਵਾਲੇ ਪਾਵਰ ਪਲਾਂਟਾਂ, ਸਟੀਲ ਬਣਾਉਣ ਲਈ ਵਰਤੀਆਂ ਜਾਣ ਵਾਲੀਆਂ ਟੈਕੋਨਾਈਟ ਲੋਹੇ ਦੀ ਪ੍ਰੋਸੈਸਿੰਗ ਯੂਨਿਟਾਂ ਅਤੇ ਰਸਾਇਣਿਕ ਨਿਰਮਾਤਾਵਾਂ ਤੇ ਲਾਗੂ ਹੋਣਗੇ, ਜੋ ਸੈਮੀਕੰਡਕਟਰਾਂ ਅਤੇ ਮੈਡੀਕਲ ਉਪਕਰਣਾਂ ਨੂੰ ਕੀਟਾਣੂਨਾਸ਼ਕ ਕਰਨ ਦੇ ਵਿੱਚ ਮਦਦ ਕਰਦੇ ਹਨ। ਵਾਈਟ ਹਾਊਸ ਨੇ ਕਿਹਾ ਕਿ ਇਹ ਆਦੇਸ਼ ਵਾਤਾਵਰਣ ਸੁਰੱਖਿਆ ਏਜੰਸੀ ਦੇ ਮਿਆਰਾਂ ਦੇ ਅਨੁਸਾਰ ਹਨ, ਜੋ ਹਾਲ ਹੀ ਦੇ ਸਾਲਾਂ ਵਿੱਚ ਬਾਈਡਨ ਪ੍ਰਸ਼ਾਸਨ ਦੁਆਰਾ ਲਾਗੂ ਕੀਤੇ ਗਏ ਨਿਯਮਾਂ ਤੋਂ ਪਹਿਲਾਂ ਲਾਗੂ ਸਨ। ਟਰੰਪ ਨੇ ਬਾਈਡਨ ਦੇ ਨਿਯਮਾਂ ਨੂੰ ਮਹਿੰਗਾ ਅਤੇ ਕਈ ਮਾਮਲਿਆਂ ਦੇ ਵਿੱਚ ਅਵਿਵਹਾਰਕ ਕਿਹਾ।
ਵਾਈਟ ਹਾਊਸ ਨੇ ਕਿਹਾ ਕਿ ਇਹ ਕਦਮ ਰਾਸ਼ਟਰੀ ਸੁਰੱਖਿਆ ਦੇ ਸਮਰਥਨ ਵਿੱਚ ਮਹੱਤਵਪੂਰਨ ਉਦਯੋਗਾਂ ਨੂੰ ਬਿਨਾਂ ਕਿਸੇ ਵੱਡੀ ਲਾਗਤ ਦੇ ਨਿਰਵਿਘਨ ਕੰਮ ਕਰਨ ਦੇ ਵਿੱਚ ਮਦਦ ਕਰੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋ ਕਿ Punjab ਸਰਕਾਰ ਦੇ ਵੱਲੋਂ ਚਲਾਈ ਗਈ ਹੈ, Punjab ਦੇ ਵਿੱਚੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਉਦੇਸ਼ ਦੇ ਨਾਲ। ਦੱਸ ਦਿੰਦੇ ਕਿ ਇਸ ਮੁਹਿੰਮ ਨੂੰ ਇੱਕ ਸੌ ਚਾਲੀ ਦਿਨ ਜਿਹੜੇ ਕਿ ਪੂਰੇ ਹੋ ਚੁੱਕੇ ਨੇ ਤੇ ਉਸ ਦੇ ਮੱਦੇਨਜ਼ਰ ਨਸ਼ਾ ਤਸਕਰਾਂ ਨੂੰ ਜਿਹੜਾ ਕਿ ਕਾਬੂ ਕੀਤਾ ਗਿਆ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਕਿ ਅਚਨਚੇਤ ਚੈਕਿੰਗ ਕੀਤੀਆਂ ਜਾਂਦੀਆਂ ਨੇ ਤੇ ਬੁਲਡੋਜ਼ਰ ਐਕਸ਼ਨ ਵੀ ਲਿੱਤੇ ਜਾਂਦੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਸੂਬੇ ਵਿੱਚੋਂ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਲਈ ਵੱਡੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਇੱਕ ਸੌ ਚਾਲੀ ਦਿਨ Punjab ਪੁਲਿਸ ਨੇ ਇੱਕ ਸੌ ਪੱਚੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੇ ਕਬਜ਼ੇ ਵਿੱਚੋਂ ਅੱਠ ਦਸ਼ਮਲਵ ਛੇ ਕਿਲੋਗ੍ਰਾਮ ਹੈਰੋਇਨ, ਪੰਜ ਸੌ ਗ੍ਰਾਮ ਅਫੀਮ, ਇੱਕ ਸੌ ਇਕਵੰਜਾ ਕਿਲੋ ਭੁੱਕੀ ਅਤੇ ਗਿਆਰਾਂ ਹਜ਼ਾਰ ਨੌ ਸੌ ਅੱਸੀ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ। ਇਸ ਦੇ ਨਾਲ ਸਿਰਫ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ ਬਾਈ ਹਜ਼ਾਰ ਪੰਜ ਸੌ ਤੇਤੀ ਹੋ ਗਈ ਹੈ। ਇਹ ਕਾਰਵਾਈ Director General of Police D G P Punjab Gaurav Yadav ਦੇ ਨਿਰਦੇਸ਼ਾਂ ਤੇ ਸੂਬੇ ਦੇ ਸਾਰੇ ਅਠਾਈ ਪੁਲਿਸ ਜ਼ਿਲ੍ਹਿਆਂ ਦੇ ਵਿੱਚ ਇੱਕੋ ਸਮੇਂ ਕੀਤੀ ਗਈ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੁਲਿਸ ਕਮਿਸ਼ਨਰਾਂ, ਡਿਪਟੀ ਕਮਿਸ਼ਨਰਾਂ ਅਤੇ ਸੀਨੀਅਰ ਪੁਲਿਸ ਸੁਪਰਡੈਂਟ ਨੂੰ Punjab ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਿਹਾ ਹੈ ਤੇ Punjab ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੰਗ ਦੀ ਨਿਗਰਾਨੀ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਪੰਜ ਮੈਂਬਰੀ ਕੈਬਨਿਟ ਸਬ ਕਮੇਟੀ ਦਾ ਗਠਨ ਵੀ ਕੀਤਾ ਹੈ। ਇਸ ਸੰਬੰਧੀ ਵੇਰਵੇ ਸਾਂਝੇ ਕਰਦਿਆਂ ਵਿਦੇਸ਼ ਵਿਸ਼ੇਸ਼ ਡੀਜੀਪੀ ਕਾਨੂੰਨ ਅਤੇ ਵਿਵਸਥਾ ਅਰਪਿਤ ਸ਼ੁਕਲਾ ਨੇ ਦੱਸਿਆ ਕਿ ਇਕਿਆਸੀ ਗਜ਼ਟਿਡ ਅਧਿਕਾਰੀਆਂ ਦੀ ਨਿਗਰਾਨੀ ਹੇਠ ਤੇਰਾਂ ਸੌ ਤੋਂ ਵੱਧ ਪੁਲਿਸ ਮੁਲਾਜ਼ਮਾਂ ਵਾਲੀਆਂ ਇੱਕ ਸੌ ਅੱਸੀ ਤੋਂ ਵੱਧ ਪੁਲਿਸ ਟੀਮਾਂ ਨੇ ਰਾਜ ਭਰ ਵਿੱਚ ਚਾਰ ਸੌ ਤੇਈ ਥਾਵਾਂ ਤੇ ਛਾਪੇਮਾਰੀ ਕੀਤੀ, ਜਿਸ ਦੌਰਾਨ ਰਾਜ ਭਰ ਦੇ ਵਿੱਚ ਇਕਿਆਸੀ ਐਫ I Rs ਦਰਜ ਕੀਤੀਆਂ ਗਈਆਂ। ਤੇ ਉਹਨਾਂ ਅੱਗੇ ਇਹ ਵੀ ਕਿਹਾ ਕਿ ਦਿਨ ਭਰ ਚੱਲੇ ਇਸ ਆਪਰੇਸ਼ਨ ਦੇ ਦੌਰਾਨ ਪੁਲਿਸ ਟੀਮਾਂ ਨੇ ਚਾਰ ਸੌ ਤਰਾਨਵੇਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਵੀ ਕੀਤੀ ਹੈ। ਸਪੈਸ਼ਲ ਡੀਜੀਪੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਸੂਬੇ ਵਿੱਚੋਂ ਨਸ਼ਿਆਂ ਦੇ ਖਾਤਮੇ ਦੇ ਲਈ ਤਿੰਨ ਪੱਖੀ ਰਣਨੀਤੀ ਐਨਫੋਰਸਮੈਂਟ, ਡੀ ਐਡਿਕਸ਼ਨ ਅਤੇ ਪ੍ਰੀਵੈਂਸ਼ਨ ਲਾਗੂ ਕਰਨ ਦੇ ਨਾਲ Punjab ਪੁਲਿਸ ਨੇ ਨਸ਼ਾ ਛੁਡਾਉਣ ਦੇ ਹਿੱਸੇ ਵਜੋਂ ਤਰਾਸੀ ਵਿਅਕਤੀਆਂ ਨੂੰ ਨਸ਼ਾ ਛੁਡਾਊ ਅਤੇ ਮੁੜ ਵਸੇਬੇ ਦਾ ਇਲਾਜ ਕਰਵਾਉਣ ਦੇ ਲਈ ਰਾਜ਼ੀ ਵੀ ਕੀਤਾ ਹੈ। ਦਿਲਜੀਤ ਦੋਸਾਂਝ ਸਰਦਾਰ ਜੀ ਤਿੰਨ ਦੇ ਵਿਵਾਦ ਤੋਂ ਬਾਅਦ ਪਹਿਲੀ ਵਾਰ Punjab ਪਹੁੰਚੇ ਨੇ। ਜੀ ਹਾਂ, ਅੰਮ੍ਰਿਤਸਰ ਤੋਂ ਤਸਵੀਰਾਂ ਵਾਇਰਲ ਹੋਈਆਂ ਨੇ, ਉੱਥੇ ਫੈਨਸ ਦੇ ਵੱਲੋਂ ਉਹਨਾਂ ਦਾ ਜਿਹੜਾ ਕਿ ਨਿੱਘਾ ਸਵਾਗਤ ਕੀਤਾ ਗਿਆ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿੰਜ ਦਿਲਜੀਤ ਦੋਸਾਂਝ ਨੂੰ ਏਅਰਪੋਰਟ ਤੇ ਦੇਖ ਕੇ ਲੋਕਾਂ ਦੀਆਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਉਹਨਾਂ ਦੇ ਨਾਲ ਫੋਟੋਆਂ ਖਿਚਵਾਈਆਂ ਜਾ ਰਹੀਆਂ ਨੇ। ਦਿਲਜੀਤ ਦੋਸਾਂਝ ਖੁਦ ਆਪਣੇ ਫੈਨਸ ਦੇ ਨਾਲ ਤਸਵੀਰਾਂ ਖਿਚਾ ਰਹੇ ਨੇ, ਉਹਨਾਂ ਨੂੰ ਜਿਹੜਾ ਕਿ ਮਿਲ ਰਹੇ ਨੇ।
ਸਰਦਾਰ ਜੀ ਤਿੰਨ ਦੇ ਵਿਵਾਦ ਤੋਂ ਬਾਅਦ ਪਹਿਲੀ ਵਾਰ ਅੰਮ੍ਰਿਤਸਰ ਪਹੁੰਚੇ ਅਦਾਕਾਰ ਤੇ ਗਾਇਕ ਦਿਲਜੀਤ ਦੋਸਾਂਝ ਅੰਮ੍ਰਿਤਸਰ ਹਵਾਈ ਅੱਡੇ ਤੇ ਨਿੱਘਾ ਸਵਾਗਤ ਕੀਤਾ ਗਿਆ। ਹਵਾਈ ਅੱਡੇ ਤੇ ਉਹਨਾਂ ਨੂੰ ਦੇਖ ਕੇ ਪ੍ਰਸ਼ੰਸਕਾਂ ਨੇ ਬਹੁਤ ਸਾਰੀਆਂ ਤਸਵੀਰਾਂ ਖਿਚਵਾਈਆਂ ਅਤੇ ਅਦਾਕਾਰ ਨੇ ਵੀ ਬਹੁਤ ਪਿਆਰ ਦਿਖਾਇਆ। ਜਾਣਕਾਰੀ ਅਨੁਸਾਰ ਦਿਲਜੀਤ ਦੋਸਾਂਝ ਬੀਤੀ ਕੱਲ ਸ਼ਾਮ ਆਪਣੇ ਨਿੱਜੀ ਜੈਟ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰੇ। ਇਸ ਤੋਂ ਬਾਅਦ ਉਹ ਆਪਣੀ ਮਰਸੀਡੀਜ਼ ਦੇ ਵਿੱਚ ਕਿਤੇ ਰਵਾਨਾ ਹੋ ਗਏ ਤੇ ਇਸ ਤੋਂ ਬਾਅਦ ਉਹਨਾਂ ਦਾ ਜੈਟ ਵਾਪਸ ਚਲਾ ਗਿਆ। ਇਸ ਦੌਰਾਨ ਦਿਲਜੀਤ ਬਹੁਤ ਸਾਦੇ ਪਹਿਰਾਵੇ ਵਿੱਚ ਨਜ਼ਰ ਆਏ, ਜਿਵੇਂ ਕਿ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ। ਉਹ ਭੂਰੇ ਰੰਗ ਦੀ ਪੈਂਟ ਅਤੇ ਚੈੱਕ ਕਮੀਜ਼ ਦੇ ਵਿੱਚ ਵੀ ਬਹੁਤ ਸੋਹਣੇ ਲੱਗ ਰਹੇ ਸਨ। ਤੇ ਦਿਲਜੀਤ ਦੋਸਾਂਝ ਨੇ ਅੰਮ੍ਰਿਤਸਰ ਹਵਾਈ ਅੱਡੇ ਤੇ ਆਪਣੇ ਪਹੁੰਚਣ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਤੇ ਜਿਸ ਦੇ ਵਿੱਚ ਉਹ ਪ੍ਰਸ਼ੰਸਕਾਂ ਨਾਲ ਘਿਰੇ ਹੋਏ ਸਾਰਿਆਂ ਦੇ ਪਿਆਰ ਨੂੰ ਸਵੀਕਾਰ ਕਰ ਰਹੇ ਹਨ। ਦੱਸ ਦਈਏ ਕਿ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਵਿਦੇਸ਼ਾਂ ਵਿੱਚ ਧਮਾਲ ਮਚਾ ਰਹੀ ਹੈ। ਸਰਦਾਰ ਜੀ ਤਿੰਨ ਪਾਕਿਸਤਾਨ ਸਣੇ ਕਈ ਦੇਸ਼ ਦੇ ਵਿੱਚ ਕਈ ਦੇਸ਼ਾਂ ਵਿੱਚ ਰਿਲੀਜ਼ ਹੋਈ ਸੀ। ਸਰਦਾਰ ਜੀ ਤਿੰਨ ਨੇ ਪਾਕਿਸਤਾਨ ਦੇ ਵਿੱਚ ਕਮਾਈ ਦੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਜੀ ਹਾਂ, ਪਾਕਿਸਤਾਨੀ ਮੀਡੀਆ ਰਿਪੋਰਟਾਂ ਦੇ ਅਨੁਸਾਰ ਸਰਦਾਰ ਜੀ ਤਿੰਨ ਨੇ ਪਾਕਿਸਤਾਨ ਦੇ ਵਿੱਚ ਇਕੱਤੀ ਕਰੋੜ ਪਾਕਿਸਤਾਨੀ ਰੁਪਏ ਕਮਾਏ ਹਨ ਤੇ ਇਹ ਫਿਲਮ ਪਾਕਿਸਤਾਨ ਦੇ ਵਿੱਚ ਸਭ ਤੋਂ ਵੱਧ ਕਮਾਈ ਕਰਨ ਵਾਲੀ ਭਾਰਤੀ ਪੰਜਾਬੀ ਫਿਲਮ ਬਣ ਗਈ ਹੈ। ਹਾਲਾਂਕਿ ਭਾਰਤ ਦੇ ਵਿੱਚ ਸਰਦਾਰ ਜੀ ਤਿੰਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਭਾਰਤ ਦੇ ਵਿੱਚ ਇਹ ਫਿਲਮ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੀ ਮੌਜੂਦਗੀ ਕਾਰਨ ਰਿਲੀਜ਼ ਨਹੀਂ ਹੋ ਸਕੀ। ਕਿਆਸਰਾਈਆਂ ਤਾਂ ਇਹ ਵੀ ਲਗਾਈਆਂ ਜਾ ਰਹੀਆਂ ਹਨ ਕਿ ਦਿਲਜੀਤ ਦੋਸਾਂਝ ਆਪਣੀ ਆਉਣ ਵਾਲੀ ਫਿਲਮ Punjab ਪਚਾਨਵੇਂ ਲਈ Punjab ਪਹੁੰਚੇ ਹਨ। ਇਹ ਫਿਲਮ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ। ਫਿਲਮ Punjab ਪਚਾਨਵੇਂ ਇੱਕ ਸਿੱਖ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਫਿਲਮ ਹੈ। ਉਹਨਾਂ ਨੇ Punjab ਪੁਲਿਸ ਦੁਆਰਾ ਕੀਤੇ ਗਏ ਪੱਚੀ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਕਤਲਾਂ, ਲਾਪਤਾ ਅਤੇ ਗੁਪਤ ਸੰਸਕਾਰ ਦਾ ਜਿਹੜਾ ਕਿ ਸੰਸਕਾਰ ਖੁਲਾਸਾ ਕੀਤਾ ਸੀ। ਫਿਲਮ ਦਾ ਨਿਰਦੇਸ਼ਨ ਹਨੀ ਤ੍ਰੇਹਨ ਦੁਆਰਾ ਕੀਤਾ ਗਿਆ ਤੇ ਫਿਲਮ ਨੂੰ ਦਸੰਬਰ ਦੋ ਹਜ਼ਾਰ ਬਾਈ ਵਿੱਚ ਸੀ ਬੀ ਐਫ ਸੀ ਨੂੰ ਸੌਂਪਿਆ ਗਿਆ ਸੀ, ਪਰ ਅਜੇ ਤੱਕ ਭਾਰਤੀ ਭਾਰਤ ਦੇ ਵਿੱਚ ਰਿਲੀਜ਼ ਦੇ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਤਾਈ ਜੁਲਾਈ ਨੂੰ ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਤਾਈ ਜੁਲਾਈ ਨੂੰ Punjab ਦੇ ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰਨ ਦੇ ਲਈ ਆ ਰਹੇ ਹਨ। ਇਸ ਖਬਰ ਦੇ ਨਾਲ ਰੀਅਲ ਅਸਟੇਟ ਕਾਰੋਬਾਰੀਆਂ ਦੇ ਚਿਹਰਿਆਂ ਤੇ ਇੱਕ ਵਾਰ ਫਿਰ ਜਿਹੜੀ ਕਿ ਚਮਕ ਆ ਗਈ ਹੈ। ਹਲਵਾਰਾ ਏਅਰਪੋਰਟ ਦਾ ਰਸਤਾ ਬਰਨਾਲਾ ਲੁਧਿਆਣਾ ਮੁੱਖ ਮਾਰਗ ਤੇ ਪੈਂਦਾ ਹੈ ਅਤੇ ਇਸ ਏਅਰਪੋਰਟ ਦੇ ਸ਼ੁਰੂ ਹੋਣ ਦੇ ਨਾਲ ਸਟੇਟ ਹਾਈਵੇ ਤੇ ਜ਼ਮੀਨਾਂ ਦੀਆਂ ਕੀਮਤਾਂ ਵਿੱਚ ਤੇਜ਼ੀ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਹਲਵਾਰਾ ਏਅਰਪੋਰਟ ਦਾ ਉਦਘਾਟਨ Punjab ਦੇ ਲਈ ਇੱਕ ਮਹੱਤਵਪੂਰਨ ਘਟਨਾ ਹੈ ਤੇ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਰੀਅਲ ਐਸਟੇਟ ਅਤੇ ਵਪਾਰਕ ਗਤੀਵਿਧੀਆਂ ਨਾਲ ਜੁੜੇ ਹੋਏ ਹਨ। ਇਹ ਨਵਾਂ ਏਅਰਪੋਰਟ ਖੇਤਰ ਦੀ ਕਨੈਕਟੀਵਿਟੀ ਨੂੰ ਹੁਲਾਰਾ ਦੇਵੇਗਾ ਅਤੇ ਇਸ ਦੇ ਨਾਲ ਵਪਾਰ, ਸੈਰ ਸਪਾਟਾ ਅਤੇ ਨਿਵੇਸ਼ ਦੇ ਨਵੇਂ ਮੌਕੇ ਪੈਦਾ ਹੋਣਗੇ। ਲੰਬੇ ਸਮੇਂ ਤੋਂ ਇਸ ਏਅਰਪੋਰਟ ਦੇ ਚਾਲੂ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਅਤੇ ਹੁਣ ਜਦੋਂ ਪ੍ਰਧਾਨ ਮੰਤਰੀ ਖੁਦ ਇਸ ਦਾ ਉਦਘਾਟਨ ਕਰਨ ਆ ਰਹੇ ਹਨ ਤਾਂ ਇਸ ਦੇ ਨਾਲ ਸਥਾਨਕ ਅਰਥਚਾਰੇ ਨੂੰ ਵੱਡਾ ਹੁਲਾਰਾ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਰੀਅਲ ਐਸਟੇਟ ਕਾਰੋਬਾਰੀ ਇਸ ਏਅਰਪੋਰਟ ਦੇ ਸ਼ੁਰੂ ਹੋਣ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹਿਤ ਨਜ਼ਰ ਆ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਬਿਹਤਰ ਹਵਾਈ ਕਨੈਕਟੀਵਿਟੀ ਨਾਲ ਇਸ ਖੇਤਰ ਵਿੱਚ ਵਪਾਰਕ ਅਤੇ ਰਿਹਾਇਸ਼ੀ ਸੰਪਤੀਆਂ ਦੀ ਮੰਗ ਵਧੇਗੀ। ਬਰਨਾਲਾ ਲੁਧਿਆਣਾ ਮੁੱਖ ਮਾਰਗ ਤੇ ਪੈਂਦੇ ਇਸ ਏਅਰਪੋਰਟ ਤੋਂ ਆਸ-ਪਾਸ ਦੇ ਇਲਾਕਿਆਂ ਵਿੱਚ ਜ਼ਮੀਨਾਂ ਦੇ ਭਾਅ ਵਧਣ ਦੀ ਪੂਰੀ ਸੰਭਾਵਨਾ ਹੈ। ਨਿਵੇਸ਼ਕ ਹੁਣ ਇਸ ਖੇਤਰ ਦੇ ਵਿੱਚ ਪਲਾਟ, ਦੁਕਾਨਾਂ ਅਤੇ ਹੋਰ ਵਪਾਰਕ ਸੰਪਤੀਆਂ ਖਰੀਦਣ ਦੇ ਵਿੱਚ ਦਿਲਚਸਪੀ ਦਿਖਾ ਰਹੇ ਹਨ, ਜਿਸ ਦੇ ਨਾਲ ਪ੍ਰਾਪਰਟੀ ਬਾਜ਼ਾਰ ਦੇ ਵਿੱਚ ਹਲਚਲ ਤੇਜ਼ ਹੋ ਰਹੀ ਹੈ। ਲੁਧਿਆਣਾ ਅਤੇ ਬਰਨਾਲਾ ਦੇ ਵਿਚਕਾਰ ਦਾ ਇਹ ਖੇਤਰ ਉਦਯੋਗਿਕ ਅਤੇ ਖੇਤੀਬਾੜੀ ਗਤੀਵਿਧੀਆਂ ਲਈ ਜਾਣਿਆ ਜਾਂਦਾ ਹੈ। ਏਅਰਪੋਰਟ ਦੀ ਉਪਲਬਧਤਾ ਦੇ ਨਾਲ ਨਵੇਂ ਉਦਯੋਗਾਂ ਨੂੰ ਆਕਰਸ਼ਿਤ ਕਰਨ ਦੇ ਵਿੱਚ ਮਦਦ ਮਿਲੇਗੀ, ਜਿਸ ਦੇ ਨਾਲ ਰੁਜ਼ਗਾਰ ਦੇ ਮੌਕੇ ਵਧਣਗੇ ਅਤੇ ਆਬਾਦੀ ਦੀ ਘਟਨਾ ਵੀ ਵਧੇਗੀ। ਇਹ ਸਭ ਰੀਅਲ ਐਸਟੇਟ ਬਾਜ਼ਾਰ ਦੇ ਲਈ ਇੱਕ ਅਨੁਕੂਲ ਮਾਹੌਲ ਬਣਾਏਗਾ। ਪ੍ਰਾਪਰਟੀ ਡਿਵੈਲਪਰ ਹੁਣ ਇਸ ਖੇਤਰ ਵਿੱਚ ਨਵੇਂ ਪ੍ਰੋਜੈਕਟਾਂ ਦੀ ਯੋਜਨਾ ਬਣਾ ਰਹੇ ਹਨ ਤੇ ਇਸ ਦੇ ਲਈ ਰਿਹਾਇਸ਼ੀ ਕਲੋਨੀਆਂ, ਵਪਾਰਕ ਕੰਪਲੈਕਸ ਅਤੇ ਲੌਜਿਸਟਿਕਸ ਹੱਬ ਸ਼ਾਮਿਲ ਹੋ ਸਕਦੇ ਨੇ। ਇਸ ਦੇ ਨਾਲ ਵਪਾਰ ਅਤੇ ਸੈਰ ਸਪਾਟੇ ਨੂੰ ਵੀ ਕਾਫੀ ਹੁਲਾਰਾ ਮਿਲੇਗਾ ਤੇ ਬੁਨਿਆਦੀ ਢਾਂਚੇ ਦਾ ਵੀ ਜਿਹੜਾ ਕਿ ਵਿਕਾਸ ਹੋਵੇਗਾ। ਏਅਰਪੋਰਟ ਦੇ ਚਾਲੂ ਹੋਣ ਦੇ ਨਾਲ ਆਸ-ਪਾਸ ਦੇ ਖੇਤਰਾਂ ਵਿੱਚ ਬੁਨਿਆਦੀ ਢਾਂਚੇ ਦੇ ਵਿਕਾਸ ਦੇ ਵਿੱਚ ਵੀ ਤੇਜ਼ੀ ਆਵੇਗੀ। ਸੜਕਾਂ ਦਾ ਆਧੁਨਿਕੀਕਰਨ ਹੋਵੇਗਾ ਅਤੇ ਨਵੀਆਂ ਸੜਕਾਂ ਬਣਨਗੀਆਂ ਅਤੇ ਜਨਤਕ ਆਵਾਜਾਈ ਦੀਆਂ ਸੁਵਿਧਾਵਾਂ ਬਿਹਤਰ ਹੋਣਗੀਆਂ। ਇਹਨਾਂ ਸਾਰੇ ਵਿਕਾਸਾਂ ਨਾਲ ਖੇਤਰ ਦਾ ਸਮੁੱਚਾ ਵਿਕਾਸ ਹੋਵੇਗਾ ਤੇ ਲੋਕਾਂ ਦੇ ਜੀਵਨ ਪੱਧਰ ਦੇ ਵਿੱਚ ਸੁਧਾਰ ਆਵੇਗਾ। ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਦੁਆਰਾ ਹਲਵਾਰਾ ਏਅਰਪੋਰਟ ਦਾ ਉਦਘਾਟਨ Punjab ਲਈ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੋਵੇਗੀ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।